सवादु <imitation> <imitation> ਓਏ ਇਹ ਰੱਬਾ ਯਾਦ ਨਹੀਂ ਗੜੀ ਕਿਉਂ ਮੈਂ ਵੀਡੀਓ ਤੱਕਾਣ ਡਿਆ ਓਏ ਥੱਲੇ ਬਾੜ ਤੱਕਾ ਮਾਰ ਕੇ ਥੱਲੇ ਬਾੜ ਦਾ ਨਾਲੇ ਮੈਨੂੰ ਖਿਚਣ ਡਿਆ ਤੂੰ ਵੀਡੀਓ ਤੱਕ ਬਣੀ ਆਂ ਆ ਮੈਂ ਸੇਲਸਰ ਨਾ ਲਗਾਣਾ ਅਹੀਂ ਤੁਹਾਡੇ ਲੱਗੇ ਰਹਿਣੇ ਆਂ ਪਰ ਆਹੀਂ ਵੀ ਦਸਤਾਰ ਨਹੀਂ ਲਾਈ ਜਰਾ ਮੈਂ ਤੈਨੂੰ ਇਹ ਗੱਲ ਸੁਣਾਉਂ ਮੈਂ ਦਸਤਾਰ ਕੋਈ ਕੋਈ ਮੰਗਲਾ ਲਾਗਾ ਸਾਡੀ ਦਸਤਾਰ ਨੂੰ ਹੱਥ ਪਾ ਕੇ ਵੇਖ ਵੇਖਾ ਟੋਟੇ ਕੰਡੇ ਨਾ ਕਰਦਾਂਗੇ ਤੇ ਗੱਲ ਕਰਿਓ ਲੱਗਣੀ ਨਹੀਂ ਲੱਗੀ ਸਾਡੀ ਠੀਕ ਹੈ ਫਿਰ ਮੇਰੀ ਗੱਲ ਸੁਣਾ ਅਸੀਂ ਜਿੱਤਾ ਤੁਹਾਡਾ ਕਹਿੰਦੇ ਸਾਨੂੰ ਜਿੱਤਾ ਲੱਗਾ ਵੀਰ ਜੀ ਚੰਗੀ ਭਲੀ ਰੇੜੀ ਲੱਗੀ ਸਾਡੇ ਘਰ ਦੇ ਨੇ ਸਾਰਾ ਟੱਬਰ ਆ ਕੇ ਇਕੱਠੇ ਹੋ ਗਏ ਆ ਤਿੰਨ ਤੇ ਨੱਡੇ ਇਹਨਾਂ ਦੇ ਆਲਰੇਡੀ ਲੱਗੇ ਹੋਏ ਆ ਜੇ ਕੋਈ ਸਰਦਾਰ ਬੰਦਾ ਖਾਂਦਾ ਵਾ ਤੇ ਕੋਈ ਗੁਨਾਹ ਕਰ ਰਿਹਾ ਪਬਲਿਕ ਪ੍ਰਾਪਰਟੀ ਆ ਹੈਨਾ ਗਵਰਨਮੈਂਟ ਪ੍ਰਾਪਰਟੀ ਹੈ ਨਾ ਪਬਲਿਕ ਪ੍ਰਾਪਰਟੀ ਪਰਸਨਲ ਪ੍ਰਾਪਰਟੀ ਕਿਸੇ ਦੀ ਨਹੀਂ ਹੈਗੀ ਠੀਕ ਹੈ ਇਹਨਾਂ ਨੂੰ ਅਸੀਂ ਕਿਹਾ ਬਹਿ ਕੇ ਸੌਟ ਆਊਟ ਕਰ ਲੈਨੇ ਜਿੰਨਾਂ ਕੋ ਲਿਆ ਉਹਨਾਂ ਨੂੰ ਲਿਆਓ ਲੇਕਿਨ ਇਹ ਬੰਦੇ ਨੇ ਇੱਕ ਨਹੀਂ ਸੁਣੀ ਸਾਡੀ ਰੇੜੀ ਪਲਟਾਤੀ ਆਪਾਂ ਦੋ ਜਣੇ ਦੋ ਲੇਡੀਜ਼ ਦੋ ਜੈਂਟਸ ਔਰ ਇਹ ਸਾਰੀ ਮਾਰਕੀਟ ਪਲੱਸ ਪ੍ਰਧਾਨ ਸਾਹਿਬ ਨਾਲ ਜੇ ਪ੍ਰਧਾਨ ਸਾਹਿਬ ਚਾਹੁੰਦੇ ਤੇ ਇੰਨਾ ਰਿਜਕ ਪੈਰਾਂ 'ਚ ਨਹੀਂ ਰੋਲਣਾ ਸਰਦਾਰ ਬੰਦਿਆਂ ਦੇ ਹੱਥੀ ਨਹੀਂ ਪੈਣਾ ਉਹਨਾਂ ਦੀ ਦਸਤਾਰਾ ਲਹੋਂਦੀ ਨੋਬਤ ਨਹੀਂ ਆਉਣੀ ਕਿਹੜਾ ਨਜਮੀਰ ਮਰਿਆ ਨਹੀਂ ਕਿ ਆਪਣੀ ਦਸਤਾਰ ਲਾਊਗਾ ਠੀਕ ਹੈ ਆਲਰੇਡੀ ਵੀਡੀਓਜ਼ ਬਣੀ ਪਈ ਆ ਪੱਥਰ ਚਲਾਏ ਪੱਥਰ ਤੁਸੀਂ ਥੱਲੇ ਡਿੱਗੇ ਵੇਖ ਸਕਦੇ ਜੇ 9 10000 ਰੁਪਏ ਦਾ ਨੁਕਸਾਨ ਕਰਤਾ ਪਹਿਲੋ ਸਾਡੀਆਂ ਇਹਨਾਂ ਨੇ ਰੇੜੀ ਚੋਰੀ ਕੀਤੀ ਸਾਰੇ ਰੇੜੀਆਂ ਵਾਲੇ ਸਾਡੇ ਨਾਲ ਲੱਗਦੇ ਨੇ ਸਾਰਿਆਂ ਨੇ ਬਥੇ ਕੀ ਕੀਤੀ ਸਾਹਮਣੇ ਬਹੁਤ ਸਾਹਿਬਾ ਕ੍ਰਿਸਟੇਡਿੰਗ ਕੰਪਨੀ ਉਹਨਾਂ ਨੇ ਸੌਟ ਆਊਟ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ ਲੇਕਿਨ ਇਹਨਾਂ ਨੇ ਇੱਕ ਨਹੀਂ ਸੁਣੀ ਜੇ ਦੋ ਭਰਾ ਨੇ ਮੇਰੇ ਸਕੇ हां जी एक ਦੀਆਂ ਦੋ ਬੇਟੀਆਂ ਨੇ ਵਿਆਹੇ ਵਰਿਆ ਵਾ ਇੱਕ ਕੁਵਾਰਾ ਸਾਹਮਣੇ ਦੁਕਾਨ ਤੇ ਕੰਮ ਕਰਦਾ ਤੇ ਦੂਜੇ ਨੂੰ ਕੰਮ ਖੋਲ ਕੇ ਦਿੱਤਾ ਇਹਨਾਂ ਦੇ ਭਰਾ ਦੀ ਸਹਿਮਤੀ ਨਾਲ ਇਹ ਸਭ ਕੁਝ ਹੋਇਆ ਪ੍ਰੋਪਰ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਖੁਦ ਅੱਡਾ ਦੇ ਦਿੱਤਾ ਕਿਉਂਕਿ ਆਲਰੇਡੀ ਉਹਨਾਂ ਦਾ ਅੱਡਾ ਕਿਤੇ ਲੱਗਾ ਹੋਇਆ ਵਾ ਹਨਾ ਜੀ ਚਾਰ-ਚਾਰ ਅੱਡੇ ਤੇ ਨਹੀਂ ਨਾ ਲਾਉਟ ਹੈਗੇ ਗਵਰਨਮੈਂਟ ਪ੍ਰੋਪਰਟੀ ਤੇ ਕੋਈ ਵੀ ਆ ਕੇ ਆਪਣੀ ਕਮਾਈ ਕਰ ਸਕਦਾ ਵਾ ਮੇਰਾ ਨਾਮ ਬਲਜੀਤ ਸਿੰਘ ਅਭੀਜੀ ਵੀਰ ਜੀ ਅਸੀਂ ਨਾ 1.5 2 ਮਹੀਨੇ ਤੋਂ ਇੱਥੇ ਰੇਡੀ ਲਾ ਰਹੇ ਆਂ ਆ ਠੀਕ ਹੈ ਜੀ ਇਹਨਾਂ ਦੇ ਭਰਾ ਤੋਂ ਇਹ ਜਗ੍ਹਾ ਲਈ ਉਹ ਕਹਿੰਦੇ ਤੁਸੀਂ ਰੇੜੀ ਲਾਓ ਆਪਣਾ ਖਾਓ ਪੀਓ ਇਹ ਹੁਣ ਸਵੇਰੇ ਆਡੇ ਆਏ ਆ ਤੇ ਆਗੇ ਸਾਡੇ ਗੱਲ ਪੈਗੇ ਆ ਦਸਤਾਰ ਲਾਤੀ ਆ ਆ ਵੇਖੋ ਮੇਰੇ ਨਾਲ ਸਟਾ ਮਾਰੀਆਂ ਵਾਂ ਆਗੇ ਸਾਡੇ ਗੱਲ ਪੈਗੇ ਆ ਇਹਹੀ ਗੱਲੋਂ ਵੀ ਤੁਸੀਂ ਆਪਣੀ ਇੱਥੇ ਰੇੜੀ ਚੱਕੋ ਅਸੀਂ ਕਿਹਾ ਵੀ ਇਹ ਤੁਹਾਡੇ ਉੱਪਰ ਬ੍ਰਦਰ ਨੇ ਸਾਨੂੰ ਇਹ ਜਗ੍ਹਾ ਦਿੱਤੀ ਆ ਵੀ ਤੁਸੀਂ ਲਾਓ ਰੇੜੀ ਤੇ ਉਹ ਦੂਜਾ ਬ੍ਰਦਰ ਇਹਨਾਂ ਦਾ ਛੋਟਾ ਉਹ ਨੇਤ ਹੁੰਦਾ ਜਾਂਦਾ ਸੀ ਇੱਥੇ ਦੁਕਾਨ ਤੇ ਵੀ ਹੁੰਦਾ ਸੀ ਤੇ ਗੱਲਬਾਤ ਕਰਦਾ ਸੀ ਰੋਜ਼ ਵਿਦਾ ਜਾ ਬ੍ਰਦਰ ਆ ਦੂਜਾ ਇਹ ਵੀ ਆਉਂਦੇ ਲੰਘਦੇ ਹੀ ਇਹਨਾਂ ਕੋਈ ਗੱਲ ਨਹੀਂ ਕੀਤੀ ਹੁਣ ਸਾਨੂੰ ਇਹ ਨਹੀਂ ਪਤਾ ਕਿਉਂ ਜਾਂ ਕਿਵੇਂ ਕਿਹਦੇ ਪਿੱਛੇ ਲਾ ਕੇ ਸਾਡੇ ਆ ਕੇ ਗੱਲ ਪੈ ਗਏ ਆ ਸਾਡਾ ਸਾਰਾ ਸਮਾਨ ਖਲਾਰਤਾ ਵਾ ਕਾਫੀ ਬੰਦੇ ਆ ਕੇ ਆ ਬੱਟਾ ਤੱਕ ਮਾਰਨ ਪਏ ਆ ਸਾਡੇ ਹੱਥੀ ਪੈ ਕੇ ਆ ਸਾਨੂੰ ਸਟਾ ਲਾਈਆਂ ਵਾ ਸਾਡਾ ਸਾਰਾ ਖਲਾਰਤਾ ਲੱਕੀ ਨਾ ਕੀ ਹੋਇਆ ਸਰ ਮੈਂ ਇੱਥੇ ਮੇਰਾ ਡੈਡੀ ਪੂਰੇ ਰੇੜੀ ਲਾਉਂਦਾ ਸੀ ਉਹਨਾਂ ਨੂੰ ਤਕਰੀਬਨ 2 ਮਹੀਨੇ ਹੋ ਗਏ ਉਹ ਪੂਰੇ ਹੋ ਗਏ ਨੇ ਤੇ ਪੂਰੇ ਹੋ ਗਏ ਨੇ ਤੇ ਬਾਚੋਂ ਮੈਂ ਅੱਜ ਇਹਨਾਂ ਨੂੰ ਕਿਹਾ ਵਾ ਵੀ ਆਪਣਾ ਥੋੜਾ ਜਿਹਾ ਤੂੰ ਉਰਾ ਪੁਰਾ ਲਾ ਲੋ ਮੇਰਾ ਆਡਾ ਵਾ ਉੱਥੇ ਰੇੜੀ ਲਾਉਣ ਦੋ ਕਿਉਂਕਿ 20 ਸਾਲ ਤੋਂ 25 ਸਾਲ ਤੋਂ ਅਸੀਂ ਉੱਥੇ ਰੇੜੀ ਲਾ ਰਹੇ ਆ ਠੀਕ ਆ ਜੀ ਬਸ ਇਹਨਾਂ ਨੇ ਆਪਣੀ ਰੇੜੀ ਇਹਨਾਂ ਨੇ ਆਪੇ ਪਟਾਲੀ ਆਪੇ ਚਤਾਰਾਂ ਇਹਨਾਂ ਨੇ ਨਿਹੰਗ ਸਿੰਘ ਬੁਲਾ ਲਏ ਆ ਇਹਨਾਂ ਨੇ ਮੈਨੂੰ ਮਰਵਾਉਣ ਨੂੰ ਨਿਹੰਗ ਸਿੰਘ ਬੁਲਾ ਲਏ ਆ ਕਿੱਥੇ ਮੈਂ ਇਹ ਤੁਹਾਡਾ ਭਰਾ ਆਡਾ ਲਾਉਂਦਾ ਸੀ ਮੇਰਾ ਪਿਓ ਲਾਉਂਦਾ ਸੀ ਉਸ ਤੋਂ ਬਾਅਦ ਮੇਰਾ ਜਿਹੜਾ ਭਰਾ ਦਾ ਲੜਕਾ ਸੀ ਉਹ ਲਾਉਂਦਾ ਪਿਆ ਰੇੜੀ ਨਹੀਂ ਮੇਰਾ ਭਰਾ ਇਹ ਤਾਂ ਮੇਰਾ ਭਰਾ ਜਿਹੜਾ ਵਾ ਇੱਕ ਮਿੰਟ ਭਾਜੀ ਹੁਣ ਤੁਸੀਂ ਨਾ ਗੱਲ ਕਰੋ ਮੈਨੂੰ ਕਰਨ ਦਿਓ ਭਾਜੀ ਵੇਖੋ ਮੇਰਾ ਭਰਾ ਹੈਗਾ ਵਾ ਮਤਲਬ ਹੀ ਦਿਮਾਗੋ ਹੋ ਗਿਆ ਉਹਨੇ ਸ਼ਰਾਬ ਪਿਆ ਪਿਆ ਪੀਓ ਕੇ ਇਹਨਾਂ ਨੇ ਸ਼ਰਾਬ ਪਿਆ ਕੇ ਇਹਨਾਂ ਨੇ 150 ਦੀ ਜੇਬ ਚ ਪਾਇਆ ਹੋਣਾ ਮੈਂ ਨਹੀਂ ਕਹਿੰਦਾ ਉਹਨੇ ਇੱਥੇ ਇਹਨਾਂ ਉਹਦੇ ਕੋਈ ਕਹਿੰਦਾ ਵੀ ਇੱਥੇ ਅੱਡਾ ਮੈਂ ਲਾਉਣਾ ਵਾ ਤੇ ਪੱਕਾ ਕਹਿੰਦਾ ਨਹੀਂ ਭਰਾ ਮੇਰਾ ਆ ਜਾਂਦਾ ਹੁਣੇ ਹੀ ਉਹ ਕਿਸੇ ਦਾ ਡਿਜੀਟਲ ਡੀ ਤੁਹਾਡੀ ਆਪਣੀ ਜਗ੍ਹਾ ਏ ਮੇਰੀ ਆਪਣੀ ਜਗ੍ਹਾ ਨਹੀਂ ਹੈ ਭਾਜੀ ਰੇੜੀਆਂ ਲੱਗਣ ਡੀਆਂ ਵਾ ਅਸੀਂ 20 25 ਸਾਲ ਤੋਂ 30 ਸਾਲ ਤੋਂ ਅਸੀਂ ਲਾ ਰਹੇ ਹਾਂ ਰੇੜੀਆਂ ਅਸੀਂ ਨਹੀਂ ਪਲਟਾਈ ਰੇੜੀ ਸਾਨੂੰ ਕਿਤੇ ਵੀ ਦਰਗਾਹ ਤੇ ਲਾਜੋ ਮਸੀਤੇ ਤੇ ਲਾਜੋ ਗੁਰਦਵਾਰੇ ਤੇ ਲਾਜੋ ਜੇ ਇਹਨਾਂ ਦੀ ਜਸਤਾਰਾਂ ਖੋਲੀਆਂ ਹੋਣ ਜੇ ਇਹਨਾਂ ਨੂੰ ਕੋਈ ਹੱਥੋਂ ਪਾਈ ਕੀਤੀ ਹੋਵੇ ਮੈਂ ਜ਼ਿੰਮੇਵਾਰ ਹਾਂ